ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਸੱਚੇ ਪਾਤਸ਼ਾਹ ਜੀ ਦੀ ਅਪਾਰ ਬਖਸ਼ਿਸ਼ ਹੈ ਜੋ ਸੰਗਤ ਰੂਪ ਦੇ ਵਿੱਚ ਜੁੜ ਜੀਵਨ ਦਾ ਲਾਹਾ ਲੈਣ ਦਾ ਸੁਭਾਗ ਬਖਸ਼ਿਸ਼ ਹੁੰਦਾ ਹੈ। ਧੰਨ ਧੰਨ ਸਤਿਗੁਰੂ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਤਿੰਨ ਸੌ ਪੰਜਾਹ ਸਾਲਾ ਸ਼ਤਾਬਦੀ ਨੂੰ ਸਮਰਪਿਤ, ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ ਦੀ ਸ਼ਹਾਦਤ ਨੂੰ ਸਮਰਪਿਤ, ਜਿੱਥੇ ਆਪਾਂ ਕੋਟ ਕੋਟ ਪ੍ਰਣਾਮ ਕਰਦੇ ਹਾਂ, ਉੱਥੇ ਸਾਢੇ ਤਿੰਨ ਸੌ ਸਾਲਾ ਸ਼ਤਾਬਦੀ ਪੂਰੀ ਸ੍ਰਿਸ਼ਟੀ ਦੇ ਵਿੱਚ ਮਨਾਈ ਜਾ ਰਹੀ ਹੈ। ਸੱਚੇ ਪਾਤਸ਼ਾਹ ਕਿਰਪਾ ਕਰਨ, ਜੋ ਪਾਤਸ਼ਾਹ ਜੀ ਨੇ ਸਾਡਾ ਮਾਰਗਦਰਸ਼ਨ ਕੀਤਾ ਹੈ, ਗੁਰਮੁਖ ਪਿਆਰਿਆਂ ਸ਼ਹਾਦਤਾਂ ਪਾ ਕੇ ਸਾਨੂੰ ਜੀਵਨ ਬਖਸ਼ਿਸ਼ ਰੂਪ ਦੇ ਵਿੱਚ ਦੇ ਕੇ ਨਿਵਾਜਣਾ ਕੀਤਾ ਹੈ। ਆਪਣੇ ਜੀਵਨ ਦੇ ਵਿੱਚ ਵੀ ਬਾਣੀ ਬਾਣੀ ਦਾ ਚਾਅ ਬਣ ਜਾਏ, ਚਾਅ ਬਣ ਜਾਏ, ਜੋ ਮਾਲਕ ਨੇ ਗੁਰਸਿੱਖੀ ਜੀਵਨ ਬਖਸ਼ਿਸ਼ ਕੀਤਾ ਹੈ, ਇਹ ਸਿੱਖੀ ਕੇਸਾਂ ਸੁਆਸਾਂ ਦੇ ਨਾਲ ਨਿਭ ਜਾਏ। ਇਹੋ ਜਿਹਾ ਜੀਵਨ ਦੇ ਵਿੱਚ ਚਾਅ ਬਣ ਜਾਏ। ਸ਼ੁਕਰਾਨੇ ਦੇ ਵਿੱਚ ਆਪਾਂ ਪਾਤਸ਼ਾਹ ਜੀ ਦੇ ਬਚਨਾਂ ਨੂੰ ਵਿਚਾਰ ਰਹੇ ਹਾਂ। ਗੁਰੂ ਪਿਆਰੀ ਸਾਧ ਸੰਗਤ ਜੀ, ਪਾਤਸ਼ਾਹ ਜੀ ਨੇ ਜੋ ਬਵੰਜਾ ਬਚਨ ਨੌਵੇਂ ਪਾਤਸ਼ਾਹ ਜੀ ਦੇ ਸ਼ਲੋਕ ਦੇ ਵਿੱਚ ਵਿਚਾਰੇ ਨੇ, ਕੱਲ੍ਹ ਆਪਾਂ ਪਿੱਛੇ ਪੰਜ ਬਚਨਾਂ ਦੇ ਉੱਤੇ ਵਿਚਾਰ ਕਰ ਚੁੱਕੇ ਸੀ। ਆਓ ਉਸ ਤੋਂ ਅੱਗੇ ਸੱਚੇ ਪਾਤਸ਼ਾਹ ਜੀ ਦੇ ਬਚਨ ਸਰਵਣ ਕਰੀਏ। ਸੱਚੇ ਪਾਤਸ਼ਾਹ ਜੀ ਆਪਾਂ ਨੂੰ ਸਮਝਾਉਣਾ ਕਰ ਰਹੇ ਨੇ ਕਿ ਜਿਹੜਾ ਉਹ ਅਕਾਲ ਪੁਰਖ ਹੈ, ਪ੍ਰਮਾਤਮਾ ਪ੍ਰਭੂ ਨਿਰੰਕਾਰ ਹੈ, ਉਹ ਕਿੱਡਾ ਦਿਆਲੂ ਹੈ, ਕਿੱਡਾ ਕਿਰਪਾਲੂ ਹੈ। ਪਤਿਤ ਉਧਾਰਨ ਭੈ ਹਰਨ, ਹਰ ਅਨਾਥ ਕੇ ਨਾਥ। ਜਿਹੜਾ ਅਕਾਲ ਪੁਰਖ ਵਾਹਿਗੁਰੂ ਹੈ, ਉਹ ਕਿੰਨਾ ਵੀ ਕੋਈ ਇਨਸਾਨ ਵਿਸ਼ਿਆਂ ਵਿਕਾਰਾਂ ਦੇ ਵਿੱਚ ਗ੍ਰਸਤ ਕਿਉਂ ਨਾ ਹੋਵੇ, ਉਹਨੂੰ ਵਿਸ਼ਿਆਂ ਵਿਕਾਰਾਂ ਤੋਂ ਮੁਕਤ ਕਰਨ ਦੇ ਲਈ ਹਰ ਵਕਤ ਤਿਆਰ ਹੈ, ਨਵਾਜਣ ਲਈ ਤਿਆਰ ਹੈ। ਔਰ ਗੁਰੂ ਪਿਆਰੀ ਸਾਧ ਸੰਗਤ ਜੀ, ਅਨੇਕਾਂ ਤਰ੍ਹਾਂ ਦੇ ਡਰ ਮਨ ਦੇ ਵਿੱਚ ਬੈਠਦੇ ਨੇ, ਕਿਉਂਕਿ ਪਹਿਲਾਂ ਮਨ ਦੇ ਵਿੱਚ ਸੁਖਮ ਤੋਂ ਸੁਖਮ ਫੁਰਨਾ ਬਣਦਾ ਹੈ, ਫੁਰਨੇ ਤੋਂ ਵਿਚਾਰ ਬਣਦੇ ਨੇ, ਵਿਚਾਰ ਦੁੱਖ ਦਿੰਦੇ ਨੇ, ਇਹ ਦੁੱਖਾਂ ਤੋਂ ਹੀ ਅੱਗੇ ਡਰ ਸ਼ੁਰੂ ਹੋ ਜਾਂਦਾ ਹੈ, ਰੋਗ ਬਣਦੇ, ਸੰਤਾਪ ਰੋਗ ਬਣਦੇ। ਜੋ ਅਨੇਕਾਂ ਤਰ੍ਹਾਂ ਦੇ ਮਨ ਦੇ ਵਿੱਚ ਡਰ, ਭਰਮ, ਵਹਿਮ ਬੈਠ ਕੇ ਲਾ ਕੇ ਬੈਠੇ ਹਾਂ, ਐਡਾ ਅਕਾਲ ਪੁਰਖ ਵਾਹਿਗੁਰੂ ਦਿਆਲੂ ਹੈ, ਉਹ ਸਾਡੇ ਦੁੱਖ, ਸਾਡੇ ਭੈ ਵੀ ਹਰ ਹਰ ਲੈਂਦਾ ਹੈ। ਇਹਨਾਂ ਤੋਂ ਵੀ ਸਾਡੇ ਜੀਵਨ ਨੂੰ ਮੁਕਤ ਕਰਦਾ ਤੇ ਕਰਨ ਲਈ ਤਿਆਰ ਹੈ।
ਔਰ ਅਨਾਥਾਂ ਦਾ ਨਾਥ ਹੈ, ਜਿਹਦਾ ਕੋਈ ਵੀ ਨਹੀਂ ਹੈ, ਕਿਉਂਕਿ ਆਪਾਂ ਨੂੰ ਲੱਗਦਾ ਦੁਨੀਆ ਮੇਰੀ, ਸੰਸਾਰ ਮੇਰਾ, ਪਰ ਪਾਤਸ਼ਾਹ ਜੀ ਦਾ ਫੈਸਲਾ ਹੈ, ਆਪ ਅਕੇਲਾ ਜਾਪਤ ਅਕੇਲਾ, ਹਮ ਤੁਮ ਸੰਗ ਝੂਠ ਸਭ ਬੋਲੇ। ਇਹ ਤੇ ਖੇਡ ਝੂਠ ਦੀ ਹੈ। ਗੁਰੂ ਪਿਆਰੀ ਸਾਧ ਸੰਗਤ ਜੀ, ਇਕੱਲੇ ਆਉਂਦੇ ਹਾਂ, ਇਕੱਲੇ ਜਾਂਦੇ ਹਾਂ, ਪਰ ਜੇ ਮਾਲਕ ਦਾ ਸ਼ੁਕਰਾਨਾ ਕਰਦੇ ਹਾਂ ਤਾਂ ਉਹ ਅਕਾਲ ਪੁਰਖ ਵਾਹਿਗੁਰੂ ਅਨਾਥਾਂ ਦਾ ਵੀ ਨਾਥ ਬਣ ਜਾਂਦਾ ਹੈ। ਉਹ ਸਾਡੀ ਪੱਤ ਰੱਖਦਾ ਹੈ। ਪਤਿਤ ਉਧਾਰਨ ਭੈ ਹਰਨ, ਹਰ ਅਨਾਥ ਕੈ ਨਾਥ। ਕਹੋ ਨਾਨਕ ਤਹ ਜਾਣੀਐ, ਸਦਾ ਬਸਤ ਤੁਮ ਸਾਥ। ਹੇ ਮੇਰੇ ਮਨ ਬੱਚੇ, ਪਾਤਸ਼ਾਹ ਜੀ ਬਚਨ ਉਚਾਰਨ ਕਰ ਰਹੇ ਨੇ ਕਿ ਮੇਰੇ ਮਨ ਬੱਚੇ, ਤੈਨੂੰ ਇਹ ਕਿਉਂ ਨਹੀਂ ਸਮਝ ਆਉਂਦੀ? ਤੈਨੂੰ ਸਮਝਣਾ ਚਾਹੀਦਾ ਹੈ ਕਿ ਉਹ ਪਰਮਾਤਮਾ ਸਦਾ ਹੀ ਤੇਰੇ ਅੰਗ ਸੰਗ ਵਸਦਾ, ਤੇਰੇ ਅੰਦਰ ਹੈ, ਤੇਰੇ ਬਾਹਰ ਹੈ, ਬਾਹਰ ਉਹ ਕਣ ਕਣ ਦੇ ਵਿੱਚ ਮੌਜੂਦ ਹੈ, ਤੇਰੇ ਅੰਦਰ ਰੋਮ ਰੋਮ ਦੇ ਵਿੱਚ ਵਸਦਾ ਹੈ। ਤੂੰ ਤੇਰੇ ਅੰਗ ਸੰਗ ਹੈ, ਤੇਰੇ ਨਾਲ ਹੈ। ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ। ਮਨ ਹਰ ਜੀ ਤੇਰੇ ਨਾਲ ਹੈ, ਗੁਰਮਤਿ ਰੰਗ ਮਾਣ। ਕਿਉਂ ਨਹੀਂ ਗੁਰੂ ਦੀ ਮੱਤ ਕਮਾਉਂਦਾ ਹੈ? ਪਰਮਾਤਮਾ ਤੇਰੇ ਤੋਂ ਦੂਰ ਨਹੀਂ ਹੈ। ਆਪੇ ਕਰਤਾ ਕਰ ਕਰ ਵੇਖੇ ਦਿੰਦਾ ਸਾਸ ਕਰੈ। ਆ ਸਾਹ ਦੇ ਰਿਹਾ, ਦੇ ਕੇ ਜਿੰਦਾ ਰੱਖ ਰਿਹਾ ਤੇ ਦੇਖ ਰਿਹਾ। ਸੱਚੇ ਪਾਤਸ਼ਾਹ ਜੀ ਸਮਝਾ ਰਹੇ ਨੇ ਆਪਾਂ ਨੂੰ ਕਿ ਹੇ ਮੇਰੇ ਮਨ ਬੱਚੇ, ਪਰਮਾਤਮਾ ਵਾਹਿਗੁਰੂ ਜੀ ਕਹਿ ਰਹੇ ਨੇ, ਨਾਨਕ ਪਾਤਸ਼ਾਹ ਜੀ ਕਹਿ ਰਹੇ ਨੇ, ਕਹਿੰਦੇ ਕਹੋ ਨਾਨਕ ਤਹ ਜਾਣੀਐ, ਸਦਾ ਬਸਤ ਤੁਮ ਸਾਥ। ਸਦਾ ਹੀ ਤੇਰੇ ਅੰਗ ਸੰਗ ਵਸਦਾ ਹੈ, ਤੇਥੋਂ ਇੱਕ ਸੈਕਿੰਡ ਵੀ ਦੂਰ ਨਹੀਂ। ਮਨ ਦੂਰ ਚੱਲ ਰਿਹਾ। ਮਨਮੁਖ ਹੰਕਾਰੀ ਮਹਿਲ ਨਾ ਜਾਣੇ ਕਿਨ ਆਗੇ ਕਿਨ ਪਿੱਛੇ, ਸਦਾ ਬੁਲਾਈਏ ਮਹਿਲ ਨਾ ਜਾਣੇ ਕਿਉ ਕਰ ਦਰ ਕਿਸੇ। ਜੇ ਮਾਲਕ ਅੰਦਰ ਬੈਠਾ ਆਵਾਜ਼ ਮਾਰ ਰਿਹਾ, ਪਰ ਮਨਮੁਖ ਹੰਕਾਰ ਦੇ ਵਿੱਚ ਕਦੇ ਖਿੰਨ ਭਰ ਸਮੇਂ ਦੇ ਵਿੱਚ ਅੱਗੇ ਵੀ, ਕਦੇ ਬੀਤ ਗਏ ਵਾਲੇ ਵਿੱਚ, ਕਦੇ ਆਉਣ ਵਾਲੇ ਵਿੱਚ ਦੌੜਦਾ। ਪਰਮਾਤਮਾ ਦੂਰ ਨਹੀਂ ਹੈ, ਉਹ ਸਦਾ ਹੀ ਅੰਗ ਸੰਗ ਹੈ। ਜਿਹੜਾ ਅੰਗ ਸੰਗ ਹੈ, ਜਿਹੜਾ ਹਮੇਸ਼ਾ ਹੀ ਤੇਰੇ ਨਾਲ ਵਸਦਾ ਹੈ, ਤੂੰ ਉਹਦਾ ਸ਼ੁਕਰਾਨਾ ਕਰ, ਤੂੰ ਉਹਦਾ ਸਿਮਰਨ ਕਰ, ਉਹਦੀ ਬੰਦਗੀ ਕਰ। ਕਿਉਂ ਜ਼ਰੂਰੀ ਹੈ? ਤਨ ਧਨ ਜੈ ਜੈ ਤੋ ਕੋ ਦਿਓ, ਤਾਂ ਸਿਓ ਨੇਹੁ ਨਾ ਕੀਨ। ਹੇ ਮੇਰੇ ਮਨ ਬੱਚੇ, ਜਿਸ ਪਰਮਾਤਮਾ ਨੇ ਤੈਨੂੰ ਧਨ ਤਨ ਦਿੱਤਾ, ਇਹ ਸਰੀਰ ਦਿੱਤਾ ਹੈ, ਪੰਜ ਤੱਤ ਕੋ ਤਨ ਰਚਿਓ ਜਾਣੋ ਚਤਰ ਸੁਜਾਨ, ਪੰਜਾਂ ਤੱਤਾਂ ਦਾ ਸਰੀਰ ਰਚ ਕੇ ਦਿੱਤਾ ਹੈ। ਧਨ ਦਿੱਤਾ, ਇਹ ਸਰੀਰ ਦੇ ਵਿੱਚ ਸਵਾਸਾਂ ਦਾ ਧਨ ਦਿੱਤਾ ਹੈ। ਦੁਨਿਆਵੀ ਅਨੇਕਾਂ ਤਰ੍ਹਾਂ ਦੇ ਸਰੀਰ ਨੂੰ ਸੁੱਖ ਦਿੱਤੇ, ਹਰ ਤਰ੍ਹਾਂ ਦਾ ਧਨ ਦੇ ਕੇ ਨਵਾਜਿਆ। ਤੇ ਸੱਚੇ ਪਾਤਸ਼ਾਹ ਜੀ ਸਮਝਾ ਰਹੇ ਨੇ ਕਿ ਉਹ ਪਰਮਾਤਮਾ ਦੇ ਨਾਲ ਤੇਰਾ ਪਿਆਰ ਕਿਉਂ ਨਹੀਂ ਪੈ ਰਿਹਾ, ਤੂੰ ਕਿਉਂ ਨਹੀਂ ਉਹਦਾ ਸ਼ੁਕਰਾਨਾ ਕਰਦਾ? ਤੈਨੂੰ ਉਹ ਸਾਰੇ ਸੁੱਖ ਦੇ ਕੇ ਨਵਾਜਦਾ ਹੈ ਤੇ ਤੇਰਾ ਵੀ ਫਰਜ਼ ਬਣਦਾ ਹਰ ਸਵਾਸ ਦੇ ਨਾਲ ਉਸ ਪ੍ਰਭੂ ਪਰਮਾਤਮਾ ਦਾ ਸ਼ੁਕਰਾਨਾ ਕਰ, ਉਹਦਾ ਸੇਵਾ ਕਰ, ਉਹਦਾ ਸਿਮਰਨ ਕਰ।
ਉਹਨੂੰ ਹਾਜ਼ਰ ਨਾਜ਼ਰ ਜਾਣ। ਇੱਥੇ ਦਾਸ ਫੇਰ ਬੇਨਤੀ ਕਰਦਾ ਹੈ, ਸਾਡੇ ਜਪਿਆਂ ਪਰਮਾਤਮਾ ਨੂੰ ਫਰਕ ਨਹੀਂ ਪੈਣਾ। ਜਿਵੇਂ ਇੱਕ ਪਾਣੀ ਡੁੱਬ ਦੇ ਵਿੱਚ ਕੋਈ ਇਨਸਾਨ ਡੁੱਬ ਰਿਹਾ, ਪਾਣੀ ਨੂੰ ਫਰਕ ਨਹੀਂ ਹੈ। ਜੇ ਪਾਣੀ ਦੇ ਵਿੱਚ ਕੋਈ ਡੁੱਬ ਰਿਹਾ, ਹੱਥ ਪੈਰ ਮਾਰੇਗਾ ਤੇ ਪਾਣੀ ਤੋਂ ਬਾਹਰ ਆ ਜਾਏਗਾ, ਨਹੀਂ ਤੇ ਉਹਦੇ ਵਿੱਚ ਡੁੱਬੀ ਜਾਏਗਾ। ਠੀਕ ਇਸੇ ਤਰ੍ਹਾਂ ਗੁਰੂ ਪਿਆਰੀ ਸਾਧ ਸੰਗਤ ਜੀ, ਮਾਇਆ ਦੇ ਜੰਜਾਲ ਦੇ ਵਿੱਚ ਸਾਡਾ ਮਨ ਡੁੱਬ ਰਿਹਾ, ਇਹ ਤ੍ਰੈ ਗੁਣਾਂ ਦੇ ਭਵ ਸਾਗਰ ਦੇ ਵਿੱਚ ਡੁੱਬ ਰਿਹਾ। ਸ਼ੁਕਰਾਨਾ ਕਰਨ ਦਾ ਮਤਲਬ ਕੀ ਹੈ? ਇੱਕੋ ਹੀ ਮਤਲਬ ਹੈ ਕਿ ਸਾਡਾ ਮਨ ਤ੍ਰੈ ਗੁਣਾਂ ਦੇ ਇਸ ਭਵ ਸਾਗਰ ਤੋਂ ਉੱਪਰ ਉੱਠ ਜਾਏ, ਅਕਾਲ ਪੁਰਖ ਵਾਹਿਗੁਰੂ ਜੀ ਦੀਆਂ ਰਹਿਮਤਾਂ ਹੋ ਜਾਣ। ਤਨ ਧਨ ਜਹ ਤੋ ਕੋ ਦਿਓ, ਤਾਂ ਸਿਓ ਨੇਹੁ ਨ ਕੀਨ, ਕਹੋ ਨਾਨਕ ਨਰ ਬਾਵਰੇ ਅਬ ਕਿਉ ਡੋਲਤ ਦੀਨ। ਬਾਬਰਾ ਬੌਰੇ ਨੂੰ ਕਹਿੰਦੇ ਨੇ, ਕਮਲੇ ਨੂੰ ਕਹਿੰਦੇ ਨੇ। ਕਿਉਂ ਕਮਲਿਆਂ ਦੀ ਨਿਆਈ ਤੂੰ ਤੁਰਿਆ, ਕਿਉਂ ਤੂੰ ਘਬਰਾਇਆ ਫਿਰਦਾ, ਕਿਉਂ ਕਿਉਂ ਤੂੰ ਦੇਖਦੇ ਆ ਵੱਡੇ ਵੱਡੇ ਜੋ ਦਿਸੇ ਲੋਕ ਤਿਸੇ ਵਿਆਪੈ ਚਿੰਤਾ ਰੋਗ। ਚਿੰਤਾ ਦੇ ਵਿੱਚ ਘਬਰਾਹਟ ਆਉਂਦੀ ਆ, ਅਨੇਕਾਂ ਬਿਮਾਰੀਆਂ ਲੱਗਦੀਆਂ ਨੇ। ਕਿਉਂ ਤੂੰ ਉਸ ਪਾਸੇ ਤੋਂ ਤੁਰਿਆ? ਤੂੰ ਮਾਲਕ ਦਾ ਸ਼ੁਕਰਾਨਾ ਕਰ। ਤੂੰ ਕਮਲਾ ਹੋ ਕੇ ਕਿਉਂ ਚੱਲ ਰਿਹਾ? ਕਿਉਂ ਨਹੀਂ ਤੈਨੂੰ ਪਰਮਾਤਮਾ ਦੀ ਯਾਦ ਆਉਂਦੀ, ਜਿਹੜਾ ਸਾਰੇ ਸੁੱਖ ਦੇ ਕੇ ਨਵਾਜ ਰਿਹਾ? ਉਹ ਤੈਨੂੰ ਸੁੱਖ ਕਮਾਉਣ ਦੇ ਯੋਗ ਵੀ ਬਣਾਏਗਾ। ਸਰੀਰ ਨੂੰ ਸੁੱਖ ਪ੍ਰਾਪਤ ਹੋ ਜਾਣਾ, ਆ ਦੁਨੀਆ ਦੇ ਸੁੱਖ ਇਕੱਠੇ ਕਰ ਲੈਣੇ ਵੱਡੀ ਗੱਲ ਨਹੀਂ ਹੈ। ਹੁਣ ਸੁੱਖ ਇੰਨੇ ਪਏ ਹੋਣ ਤੇ ਡਾਕਟਰ ਪਾਬੰਦੀਆਂ ਲਾ ਦੇਣ, ਸੁੱਖ ਭੋਗਣ ਦਾ ਹੁਕਮ ਨਾ ਹੋਵੇ, ਉਹ ਜੇ ਸੁੱਖਾਂ ਨੂੰ ਕਰਨਾ ਵੀ ਕੀ ਹੈ। ਜੇ ਮਾਲਕ ਦਾ ਸ਼ੁਕਰਾਨਾ ਕਰਦੇ ਹਾਂ, ਸੇਵਾ ਸਿਮਰਨ ਕਰਦੇ ਹਾਂ, ਤੇ ਮਨ ਅਡੋਲ ਅਵਸਥਾ ਦੇ ਵਿੱਚ ਆ ਜਾਂਦਾ, ਮਨ ਡੋਲਦਾ ਨਹੀਂ ਹੈ। ਅਡੋਲ ਅਵਸਥਾ ਦੇ ਵਿੱਚ ਜਿਨ੍ਹਾਂ ਦਾ ਮਨ ਆਇਆ, ਆਪਾਂ ਰੋਜ਼ ਪੜ੍ਹਦੇ ਹਾਂ, ਜਿਨ੍ਹਾਂ ਸਿੰਘਾਂ ਸਿੰਘਣੀਆਂ ਧਰਮ ਹਿੱਸੇ ਦਿੱਤੇ, ਬੰਦ ਬੰਦ ਕਟਾਏ, ਖੋਪੜੀਆਂ ਲਾਹੀਆਂ, ਚਰਖੀਆਂ ਤੇ ਚੜ੍ਹੇ ਤਾਂ ਆਰਿਆਂ ਨਾਲ ਚਿਰਾਏ ਗਏ, ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ, ਧਰਮ ਨਹੀਂ ਹਾਰਿਆ, ਸਿੱਖੀ ਕੇਸਾ ਸੁਆਸਾ ਸੰਗ ਨਿਭਾਈ, ਤਿਨਾਂ ਦੀ ਕਮਾਈ ਦਾ ਧਿਆਨ ਧਰ ਕੇ। ਕਿਹੜੀਆਂ ਕਮਾਈਆਂ ਸੀ, ਐਡੇ ਇਤਿਹਾਸ ਰਚ ਦਿੱਤੇ, ਪਰ ਜੀਵਨ ਅਡੋਲ ਅਵਸਥਾ ਵਿੱਚ ਰਹੇ। ਕਹਿੰਦੇ ਤਿਨਾਂ ਦੀ ਕਮਾਈ ਦਾ ਧਿਆਨ ਧਰ ਕੇ। ਕਿਹੜੀ ਕਮਾਈ ਸੀ? ਬੋਲਣਾ ਜੀ ਵਾਹਿਗੁਰੂ। ਜਿਨ੍ਹਾਂ ਨੇ ਵਾਹਿਗੁਰੂ ਸਿਮਰਨ ਕਰਕੇ ਮਨ ਦੀ ਇਕਾਗਰਤਾ ਕੀਤੀ, ਮਨ ਅਡੋਲ ਅਵਸਥਾ ਵਿੱਚ ਆਏ, ਉਹਨਾਂ ਦੇ ਵਿੱਚੋਂ ਸਨ ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ, ਜਿਨ੍ਹਾਂ ਨੇ ਸ਼ਹਾਦਤ ਪਾਉਣੀ ਪ੍ਰਵਾਨ ਕੀਤੀ, ਪਰ ਨਾਲ ਇੱਕ ਬਚਨ ਕੀਤਾ ਵੀ ਮੇਰਾ ਸਾਡਾ ਮੁੱਖ ਗੁਰੂ ਤੋਂ ਬੇਮੁਖ ਨਾ ਹੋਵੇ। ਆਖਰੀ ਇੱਛਾ ਪ੍ਰਗਟਾਈ ਕਿ ਜਦੋਂ ਅਸੀਂ ਸ਼ਹੀਦੀ ਪਾਈਏ, ਸਾਡਾ ਮੁਖ ਸਾਡੇ ਗੁਰੂ ਦੇ ਵੱਲ ਹੋਵੇ। ਗੁਰੂ ਪਿਆਰੀ ਸਾਧ ਸੰਗਤ ਜੀ, ਮਨ ਅਡੋਲ ਅਵਸਥਾ ਦੇ ਵਿੱਚ ਆ ਜਾਂਦਾ ਹੈ ਜੇ ਮਾਲਕ ਦਾ ਸ਼ੁਕਰਾਨਾ ਕਰਦੇ ਹਾਂ।
ਤਨ ਧਨ ਸੰਪੈ ਸੁਖ ਦਿਓ ਔਰ ਜਹ ਨੀਕੈ ਧਾਮ। ਸੱਚੇ ਪਾਤਸ਼ਾਹ ਜੀ ਸਮਝਾਉਂਦੇ ਨੇ ਕਿ ਹੇ ਮੇਰੇ ਮਨ ਬੱਚੇ, ਦੇਖ ਪਰਮਾਤਮਾ ਤੈਨੂੰ ਸਰੀਰ ਦਿੱਤਾ, ਸਰੀਰ ਦੇ ਸੁੱਖ ਦਿੱਤੇ, ਧਨ ਦਿੱਤਾ, ਜਾਇਦਾਦ ਦਿੱਤੀ, ਸੁੱਖ ਦਿੱਤੇ, ਸੋਹਣੇ ਘਰ ਦਿੱਤੇ, ਸੋਹਣਾ ਪਰਿਵਾਰ ਦਿੱਤਾ, ਤੈਨੂੰ ਸੋਹਣੀ ਦੁਨੀਆਂਦਾਰੀ ਦਿੱਤੀ। ਇਹ ਦੁਨੀਆਂਦਾਰੀ ਦੇ ਵਿੱਚ ਕਿਵੇਂ ਵਿਚਰਨਾ ਤੈਨੂੰ ਉਹਦੇ ਲਈ ਗਿਆਨ ਦਿੱਤਾ, ਸੋਝੀ ਦਿੱਤੀ। ਪਰ ਤੂੰ ਇੰਨੇ ਸੁੱਖ ਭੋਗਣ ਤੋਂ ਬਾਅਦ ਵੀ ਉਹਨੂੰ ਕਿਉਂ ਵਿਸਾਰ ਰਿਹਾ? ਕਹੋ ਨਾਨਕ ਸੁਨ ਰੇ ਮਨਾ, ਸਿਮਰਤ ਕਾਹੇ ਨਾ ਰਾਮ। ਹੇ ਮੇਰੇ ਮਨ ਬੱਚੇ, ਇੰਨੇ ਸੁੱਖ ਭੋਗਦਾ ਤੂੰ ਕਿਉਂ ਨਹੀਂ ਸਿਮਰਨ ਕਰਦਾ? ਤੂੰ ਮਾਲਕ ਦਾ ਸ਼ੁਕਰਾਨਾ ਕਰ, ਤੂੰ ਸਿਮਰਨ ਕਰ, ਤੂੰ ਬੰਦਗੀ ਕਰ। ਲੱਖ ਚੁਰਾਸੀ ਜੂਨ ਪਾਈ ਮਾਨਸ ਕੋ ਪ੍ਰਭ ਦੀ ਵਡਿਆਈ, ਇਸ ਪੌੜੀ ਤੇ ਜੋ ਨਰ ਚੁੱਕੇ ਆਏ ਜਾਏ ਦੁੱਖ ਪਾਇਂਦਾ। ਜਿਆ ਵਾਰੀ ਤੇਰੀ ਖੁੰਝ ਗਈ, ਮੁੜ ਕੇ ਚੁਰਾਸੀ ਤੈ ਆ, ਤੂੰ ਇੱਥੋਂ ਬਚ ਨਹੀਂ ਸਕਦਾ। ਇਸ ਕਰਕੇ ਤੂੰ ਮਾਲਕ ਦੇ ਸ਼ੁਕਰਾਨੇ ਦੇ ਵਿੱਚ ਆ। ਸਭ ਸੁੱਖ ਦਾਤਾ ਰਾਮ ਰਾਮ ਹੈ, ਦੂਸਰਾ ਨਾਹਿ ਨਾ ਕੋਈ। ਦੁਨੀਆ ਦੇ ਸਾਰੇ ਸੁੱਖ ਅਕਾਲ ਪੁਰਖ ਵਾਹਿਗੁਰੂ ਦੇ ਕੇ ਨਵਾਜਦਾ ਹੈ। ਜੇ ਆਪਾਂ ਕਹੀਏ ਸਾਨੂੰ ਕੋਈ ਸੁੱਖ ਹੋਰ ਦੇ ਦੇਵੇਗਾ, ਮਾਨੁਖ ਕੀ ਟੇਕ ਬਿਰਥੀ ਸਭ ਜਾਣ ਦੇਵਨ ਕੋ ਏਕੇ ਭਗਵਾਨ, ਦੂਜਾ ਕੋਈ ਸੁੱਖ ਦੇਣ ਵਾਲਾ ਨਹੀਂ। ਸੁੱਖਾਂ ਦੇ ਸਾਧਨ ਦੇ ਸਕਦਾ, ਪਰ ਜੀਵਨ ਦਾ ਸੁਖੀ ਹੋਣਾ ਇਹ ਹਰ ਇੱਕ ਦੇ ਵੱਸ ਦੀ ਗੱਲ ਨਹੀਂ। ਸੋ ਇਸ ਕਰਕੇ ਸੱਚੇ ਪਾਤਸ਼ਾਹ ਕਹਿ ਰਹੇ ਨੇ, ਕਹਿੰਦੇ ਦੂਜਾ ਕੋਈ ਨਹੀਂ ਹੈ ਜਿਹੜਾ ਤੇਰੇ ਮਨ ਨੂੰ, ਤਨ ਨੂੰ, ਤੇਰੇ ਪਰਿਵਾਰ ਨੂੰ, ਤੇਰੇ ਜੀਵਨ ਦੇ ਵਿੱਚ ਤੈਨੂੰ ਸੁੱਖ ਦੇ ਕੇ ਨਵਾਜਦਾ। ਇੱਕ ਉਹ ਅਕਾਲ ਪੁਰਖ ਪਰਮਾਤਮਾ ਵਾਹਿਗੁਰੂ ਹੈ ਜਿਹੜਾ ਤੈਨੂੰ ਹਰ ਸਮੇਂ ਸੁੱਖ ਦੇ ਕੇ ਨਵਾਜਦਾ। ਕਹੋ ਨਾਨਕ ਸੁਨ ਰੇ ਮਨਾ, ਤੈਂ ਸਿਮਰਤ ਗਤ ਹੋਏ। ਹੇ ਮੇਰੇ ਮਨ ਬੱਚੇ, ਜੇ ਤੂੰ ਉਸ ਮਾਲਕ ਦਾ ਸ਼ੁਕਰਾਨਾ ਕਰਦਾ, ਸਿਮਰਨ ਕਰਦਾ, ਬੰਦਗੀ ਕਰਦਾ, ਜਿੱਥੇ ਤੂੰ ਦੁਨੀਆ ਦੇ ਸੁੱਖ ਭੋਗੇਗਾ, ਸੁੱਖਾਂ ਦੇ ਵਿੱਚ ਸ਼ੁਕਰਾਨਾ ਕਰਦਿਆਂ ਤੈਨੂੰ ਪਰਮਗਤ ਪ੍ਰਾਪਤ ਹੋ ਜਾਏਗੀ, ਤੈਨੂੰ ਅਕਾਲ ਪੁਰਖ ਵਾਹਿਗੁਰੂ ਜੀ ਦੀ ਰਹਿਮਤ ਹੋ ਜਾਏਗੀ, ਤੇਰਾ ਜੀਵਨ ਪ੍ਰਵਾਨ ਹੋ ਜਾਏਗਾ, ਤੇਰਾ ਆਉਣਾ ਸਫਲ ਹੋ ਜਾਏਗਾ, ਤੇਰੇ ਕਾਰਜ ਸਫਲ ਹੋ ਜਾਣਗੇ, ਤੇਰੀ ਕੁੱਲ ਧੰਨਤਾ ਦੇ ਯੋਗ ਹੋ ਜਾਏਗੀ। ਧੰਨ ਜਣੇ ਦੀ ਮੌਤ ਸਿਆਏ ਸਫਲ ਸੇ। ਧੰਨੋ ਮਾਤਾ ਪਿਤਾ, ਧੰਨੋ ਪਰਿਵਾਰ, ਧੰਨੋ ਕੁੱਲ ਗਿਣੀ ਗਈ ਹੈ ਜਿਸ ਪਰਿਵਾਰ ਦੇ ਵਿੱਚੋਂ ਕੋਈ ਬੱਚਾ ਬੈਠ ਕੇ ਮਾਲਕ ਦਾ ਸ਼ੁਕਰਾਨਾ ਕਰਦਾ ਹੈ। ਸੱਚੇ ਪਾਤਸ਼ਾਹ ਕਹਿੰਦੇ ਮੇਰੇ ਮਨ ਬੱਚੇ, ਤੂੰ ਮਾਲਕ ਦਾ ਸ਼ੁਕਰਾਨਾ ਕਰ, ਮੇਰੀ ਗੱਲ ਧਿਆਨ ਨਾਲ ਸੁਣ, ਤੂੰ ਮਾਲਕ ਦਾ ਸ਼ੁਕਰਾਨਾ ਕਰ। ਇਹ ਸ਼ੁਕਰਾਨਾ ਹੀ ਹੈ ਜਿਹੜਾ ਤੈਨੂੰ ਪਰਮਗਤ ਬਖਸ਼ਿਸ਼ ਦੇ ਰੂਪ ਦੇ ਵਿੱਚ ਦੇ ਕੇ ਨਵਾਜ ਸਕਦਾ ਹੈ। ਜਹ ਸਿਮਰਤ ਗਤ ਪਾਈਐ, ਤਹ ਭਜ ਰੇ ਤੈ ਮੀਤ ਤੈ ਮੀਤ। ਹੇ ਮੇਰੇ ਮਿੱਤਰ, ਦੇਖੋ ਕਿੰਨਾ ਮਾਲਕ ਪਿਆਰ ਕਰਦਾ ਹੈ। ਇੱਥੇ ਮਨ ਬੱਚਾ, ਮਨ ਸਾਡਾ ਪਰਮਾਤਮਾ ਦਾ ਬੱਚਾ, ਆਪਣੇ ਬੱਚੇ ਨੂੰ ਆਪਣਾ ਮਿੱਤਰ ਕਹਿ ਕੇ ਪੁਕਾਰ ਰਹੇ ਨੇ।
ਕੀ ਕਹਿ ਰਹੇ ਨੇ? ਕਹਿੰਦੇ, ਹੇ ਮੇਰੇ ਮਨ ਮਿੱਤਰ ਪਿਆਰੇ, ਤੂੰ ਪਰਮਾਤਮਾ ਦਾ ਭਜਨ ਕਰਿਆ ਕਰ, ਜਿਸ ਦਾ ਨਾਮ ਸਿਮਰਦਿਆਂ ਹੀ ਉੱਚੀ ਆਤਮਿਕ ਅਵਸਥਾ ਪ੍ਰਾਪਤ ਹੁੰਦੀ ਹੈ। ਮਾਲਕ ਦੀਆਂ ਰਹਿਮਤਾਂ ਜੀਵਨ ਦੇ ਵਿੱਚ ਵਿਚਰ ਵਿਚਰਦੀਆਂ, ਮਨ ਅਡੋਲ ਅਵਸਥਾ ਵਿੱਚ ਆ ਜਾਂਦਾ ਹੈ। ਜੀਵਨ ਦੇ ਵਿੱਚੋਂ ਦੁੱਖ ਦਲਿੱਦਰ ਕੱਟੇ ਜਾਂਦੇ ਨੇ, ਜੋ ਆਪਾਂ ਰੋਜ਼ ਪੜ੍ਹਦੇ ਹਾਂ, ਗਾਵੀਐ ਸੁਣੀਐ ਮਨ ਰਖੀਏ ਭਾਉ, ਦੁੱਖ ਪਰਹਰਿ ਸੁਖ ਘਰ ਲੈ ਜਾਇ। ਇਸ ਜੀਵਨ ਦੇ ਵਿੱਚੋਂ ਦੁੱਖ ਦਲਿੱਦਰ ਕੱਟੇ ਜਾਂਦੇ, ਸੁੱਖ ਤੀਰਥ ਬਣ ਕੇ ਜੀਵਨ ਦੇ ਨਾਲ ਚੱਲ ਪੈਂਦੇ। ਜਹ ਸਿਮਰਤ ਗਤ ਪਾਈਐ ਤਹ ਭਜ ਰੇ ਤੈ ਮੀਤ। ਹੇ ਮੇਰੇ ਮਨ ਬੱਚੇ, ਹੇ ਮੇਰੇ ਮਿੱਤਰ ਪਿਆਰੇ, ਤੂੰ ਪਰਮਾਤਮਾ ਦਾ ਸ਼ੁਕਰਾਨਾ ਕਰ, ਜਿੱਥੇ ਤੈਨੂੰ ਪਰਮਗਤ ਪ੍ਰਾਪਤ ਹੋਏਗੀ, ਉੱਥੇ ਤੈਨੂੰ ਉੱਚੀਆਂ ਆਤਮਿਕ ਅਵਸਥਾਵਾਂ ਪ੍ਰਾਪਤ ਹੋਣਗੀਆਂ, ਤੇਰਾ ਜੀਵਨ ਪ੍ਰਵਾਨ ਹੋਏਗਾ। ਕਹੋ ਨਾਨਕ ਸੁਨ ਰੇ ਮਨਾ, ਅਉਧ ਘਟਤ ਹੈ ਨੀਤ। ਹੇ ਮੇਰੇ ਮਨ ਬੱਚੇ, ਮੇਰੀ ਗੱਲ ਲੜ ਬੰਨ੍ਹ ਲੈ, ਜਿਹੜੀ ਤੇਰੀ ਉਮਰ ਹੈ ਨਾ, ਰੋਜ਼ ਘਟਦੀ ਹੈ, ਦਿਨ ਨਾਗਾ ਘਟਦੀ, ਹਰ ਸਵਾਸ ਤੇ ਘਟਦੀ ਹੈ, ਹਰ ਸੈਕਿੰਡ ਦੇ ਵਿੱਚ ਘਟਦੀ ਹੈ। ਜੇ ਤੇਰੀ ਉਮਰ ਘਟਦੀ ਹੈ ਤੇ ਤੈਨੂੰ ਸ਼ੁਕਰਾਨਾ ਕਰਨਾ ਚਾਹੀਦਾ, ਤੈਨੂੰ ਜਪਣਾ ਚਾਹੀਦਾ, ਤੂੰ ਮਾਲਕ ਦੀ ਆਰਾਧਨਾ ਕਰ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਆਓ, ਸੱਚੇ ਪਾਤਸ਼ਾਹ ਕਿਰਪਾ ਕਰ ਰਹੇ ਹਨ। ਸੰਗਤੀ ਰੂਪ ਦੇ ਵਿੱਚ ਆਪਾਂ ਮਾਲਕ ਦਾ ਸ਼ੁਕਰਾਨਾ ਕਰੀਏ, ਸਿਮਰਨ ਕਰੀਏ, ਤਾਂ ਕਿ ਇਹ ਜੋ ਆਪਾਂ ਪਾਤਸ਼ਾਹ ਜੀ ਦੇ ਬਚਨ, ਧੰਨ ਧੰਨ ਸਤਿਗੁਰੂ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਬਚਨ ਸਰਵਣ ਕਰ ਰਹੇ ਹਾਂ, ਪੜ੍ਹਦੇ ਰੋਜ਼ ਹਾਂ, ਤੇਗ ਬਹਾਦਰ ਸਿਮਰਿਐ ਘਰ ਨਾਉ ਨਿਧਿ ਆਵੈ ਧਾਇ। ਸਿਮਰਿਐ, ਉਸ ਮਾਲਕ ਦੇ ਸ਼ੁਕਰਾਨਾ ਕਰਨਾ। ਤਾਂ ਗੁਰੂ ਪਿਆਰੀ ਸਾਧ ਸੰਗਤ ਜੀ, ਅਕਾਲ ਪੁਰਖ ਵਾਹਿਗੁਰੂ ਦੀਆਂ ਰਹਿਮਤਾਂ ਜੀਵਨ ਦੇ ਨਾਲ ਚੱਲਦੀਆਂ। ਤੇਗ ਬਹਾਦਰ ਸਿਮਰਿਐ ਘਰ ਨਾਉ ਨਿਧਿ ਆਵੈ ਧਾਇ। ਆਹ ਨੌ ਦੁਆਰਿਆਂ ਤੋਂ ਮਨ ਸੰਸਾਰ ਵੱਲ ਭੱਜਦਾ, ਇੱਥੋਂ ਥਿਰ ਦੀ ਅਵਸਥਾ 'ਚ ਆ ਜਾਂਦਾ, ਦਸਵਾਂ ਮਾਲਕ ਵੱਲ ਖੁੱਲ੍ਹਦਾ। ਦਸੇ ਪਾਤਸ਼ਾਹੀਆਂ ਤੇ ਦਸਾਂ ਪਾਤਸ਼ਾਹੀਆਂ ਦੀ ਜਾਗਦੀ ਜੋਤ ਸਾਨੂੰ ਦਸਵਾਂ ਦੁਆਰ ਜੋ ਅਕਾਲ ਪੁਰਖ ਵਾਹਿਗੁਰੂ ਵੱਲ ਖੁੱਲ੍ਹਦਾ, ਉਹਦੇ ਲਈ ਪ੍ਰੇਰਦੇ ਨੇ ਕਿ ਮੇਰੇ ਮਨ ਬੱਚੇ, ਸਵਾਸਾਂ ਦੇ ਹੁੰਦਿਆਂ, ਜੀਵਨ ਦੇ ਰਹਿੰਦਿਆਂ ਆਪਣੇ ਘਰ ਆਉਣਾ ਬਣਾ ਆਉਣਾ ਜਾਣਾ ਬਣਾ ਲਾ, ਨਿਜ ਘਰ ਮਹਿਲ ਪਾਵੋ ਸੁਖ ਸਹਿਜੇ, ਬਹੁਰ ਨਾ ਹੋਏ ਕੋ ਫੇਰ। ਤੇਰੀ ਉਮਰ ਘਟਦੀ ਜਾ ਰਹੀ ਹੈ, ਤੂੰ ਮਾਲਕ ਦਾ ਸ਼ੁਕਰਾਨਾ ਕਰ। ਪਤਾ ਨਹੀਂ ਇਹ ਕਦੋਂ ਖੇਡ ਵਰਤ ਜਾਣੀ ਹੈ, ਕਿਉਂਕਿ ਜੀਵਨ ਦੀ ਮੰਜ਼ਿਲ ਹੈ ਮੌਤ। ਆਹ ਜਿਹੜਾ ਜੀਵਨ ਹੈ, ਜੀਵਨ ਦੀ ਮੰਜ਼ਿਲ ਹੈ ਮੌਤ। ਜੀਵਨ ਕੀ ਹੈ? ਜੀਵਨ ਹੈ ਇੱਕ ਸਫ਼ਰ।
ਅਗਰ ਸਫ਼ਰ ਗੁਰਮਤਿ ਅਨੁਸਾਰ ਕੀਤਾ ਜਾਏ ਤਾਂ ਮੌਤ ਆਨੰਦਮਈ ਆ ਜਾਂਦੀ ਹੈ। ਸਵਾਸਾਂ ਦੇ ਹੁੰਦਿਆਂ ਜੀਵਨ ਦੇ ਰਹਿੰਦਿਆਂ ਮਰਨਾ ਸਿੱਖਣਾ। ਇੱਕ ਇਨਸਾਨ ਮਰ ਕੇ ਜਾਂਦਾ ਹੈ, ਸੌਣ ਤੋਂ ਬਾਅਦ ਸਾਰੇ ਹੀ ਜਾਂਦੇ ਆ। ਸਿਮਰਨ ਕਰਕੇ ਉੱਥੇ ਜਾਣਾ ਸਿੱਖ ਲਈਏ। ਇਹਨੂੰ ਕਹਿੰਦੇ ਨੇ ਕਬੀਰ ਮੋਹਿ ਮਰਨੇ ਕਾ ਚਾਉ ਹੈ, ਮਰੂੰ ਤਾਂ ਹਰ ਕੇ ਦੁਆਰ, ਮਾਤਰ ਪੁੱਛੇ ਕੌਣ ਹੈ, ਪਰਾ ਹਮਾਰੇ ਦੁਆਰ। ਫਿਰ ਇਹ ਜੀਵਨ ਪ੍ਰਵਾਨ ਹੋ ਜਾਂਦਾ ਹੈ, ਮੌਤ ਵੀ ਪ੍ਰਵਾਨ ਹੋ ਜਾਂਦੀ ਹੈ। ਸੱਚੇ ਪਾਤਸ਼ਾਹ ਕਿਰਪਾ ਕਰਨ। ਆਓ ਫਿਰ ਆਪਾਂ ਸੰਗਤੀ ਰੂਪ ਦੇ ਵਿੱਚ ਇੱਕ ਦੋ ਮਿੰਟ ਇੱਕ ਦੂਸਰੇ ਦੀ ਆਵਾਜ਼ ਨਾਲ ਆਵਾਜ਼ ਮਿਲਾ ਕੇ ਸਵਾਸ ਗਰਾਸ ਸਿਮਰਨ ਕਰੀਏ। ਕਰੋ ਜੀ ਸ਼ੁਰੂ। ਵਾਹਿਗੁਰੂ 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 ਵਾਹਿਗੁਰੂ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਸਿਮਰਨ ਜ਼ਰੂਰੀ ਹੈ। ਸਿਮਰਨ ਦੇ ਨਾਲ ਮਨ ਦੀ ਇਕਾਗਰਤਾ ਬਣਦੀ ਹੈ। ਗੁਰਬਾਣੀ ਪੜ੍ਹਨਾ, ਸੁਣਨਾ, ਮੰਨਣਾ, ਕਮਾਉਣਾ ਜ਼ਰੂਰੀ ਸਾਡਾ ਜੀਵਨ ਹੈ। ਸੰਗਤ ਵਿੱਚ ਆ ਕੇ ਸੇਵਾ ਸਿਮਰਨ ਕਰਨੀ, ਮਾਲਕ ਬਖਸ਼ਣਹਾਰ ਬਣ ਕੇ ਵਰਤਦਾ ਹੈ, ਬਖਸ਼ ਲੈਂਦਾ ਹੈ। ਤਿੰਨੋਂ ਅਵਸਥਾ ਵਿੱਚ ਵਿਚਰਦਿਆਂ ਸੋਝੀ ਆਉਂਦੀ ਹੈ। ਕਬੀਰ ਮੇਰਾ ਮੁਝ ਮੇ ਕਿਛ ਨਹੀਂ, ਜੋ ਕਿਛ ਹੈ ਸੋ ਤੇਰਾ, ਤੇਰਾ ਤੁਝ ਕੋ ਸੌਂਪ ਦੇ, ਕਿਆ ਲਾਗੇ ਮੇਰਾ। ਆਪ ਅਰਪਣ ਕਰਨ ਦਾ ਚਾਅ ਬਣ ਜਾਏ। ਵੱਧ ਤੋਂ ਵੱਧ ਸੰਗਤ ਸੇਵਾ ਸਿਮਰਨ ਕਰੀਏ, ਗੁਰਬਾਣੀ ਪੜ੍ਹ ਸੁਣ ਵਿਚਾਰੀਏ, ਆਪ ਜਪੀਏ ਤੇ ਹੋਰਨਾਂ ਨੂੰ ਪ੍ਰੇਰੀਏ। ਇਹੀ ਬੇਨਤੀਆਂ ਹਨ, ਪ੍ਰਵਾਨ ਕਰਨੀਆਂ। ਗੁਰੂ ਪਿਆਰੀ ਸਾਧ ਸੰਗਤ ਜੀ, ਜ਼ਰੂਰੀ ਬੇਨਤੀ ਹੈ, WhatsApp ਦੇ ਉੱਤੇ ਜੋ ਲਿੰਕ ਆਪਾਂ ਸ਼ੇਅਰ ਕਰਦੇ ਸੀ, ਉਹਨਾਂ ਨੇ ਲਿਮਟ ਬੰਨ੍ਹ ਦਿੱਤੀ। ਦੂਸਰੇ ਨੰਬਰ ਦੇ ਵਿੱਚ ਨੰਬਰ ਐਡ ਕਰਕੇ ਦਾਸ ਆਪ ਜੀ ਨੂੰ ਪਾਇਆ ਕਰੇਗਾ। ਨਾਲ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਈਏ ਤਾਂ ਕਿ ਜਦੋਂ ਵੀ ਦਾਸ ਹਰ ਰੋਜ਼ ਇੱਕ ਕਲਿੱਪ ਆਪਾਂ ਨੇ SIKH Parchar Channel ਦੇ ਉੱਤੇ ਪਾਉਣਾ ਹੁੰਦਾ, ਸੋ ਜਦੋਂ ਵੀ ਇੱਧਰੋਂ ਲੋਡ ਕਰੀਏ ਤੇ ਆਪ ਜੀ ਤੱਕ ਉਹ ਮੈਸੇਜ ਪਹੁੰਚ ਜਾਏ। ਹਾਜ਼ਰੀਆਂ ਜ਼ਰੂਰ ਲਵਾਇਆ ਕਰੋ, ਬੇਨਤੀ ਨੂੰ ਪ੍ਰਵਾਨ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।